ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੋ ਤੁਹਾਨੂੰ ਤਾਜ਼ੀਆਂ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਚੰਗੇ ਰਿਕਾਰਡ ਵਾਲੀ, ਇੱਕ ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੀ ਆ ਵਾਲੀ ਚੰਗੇ ਕੱਦ ਕਾਠ ਵਾਲੀ, ਤੇ ਇੱਕ ਨੀਲੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ। ਵੀਰ ਜੀ ਹੋਣੀ ਹੁਣ ਹਰ ਵੀਡੀਓ 'ਚ ਇੱਕ ਨਾ ਇੱਕ ਨੀਲੀ ਦੀ ਝੋਟੀ ਜਿਹੜੀ ਚੰਗੀ ਸੋਹਣੀ ਸੁਨੱਖੀ ਝੋਟੀ ਹਰ ਵਾਰੀ ਲਿਆਈ ਹੁੰਦੇ ਆ। ਸੁਖਵਿੰਦਰ ਸਿੰਘ ਉਹਨਾਂ ਕੋਲ ਆਪਾਂ ਪਹੁੰਚੇ ਆ, ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ,
ਨੀਲੀ ਦੀ ਝੋਟੀਆਂ ਨਾਲ ਵਾਹਵਾ ਪਿਆਰ ਪੈ ਗਿਆ ਜਾਪਦਾ ਹੁਣ।
ਇਹ ਵੀਰ ਜੀ ਉਹਨਾਂ ਦੇ ਲਾਗੋਂ ਹੀ ਲਈ ਜੀ ਝੋਟੀ ਆ, ਉਹ ਪਿੰਡ ਚੋਂ ਲਈ ਆ ਜਿੱਥੋਂ ਬਾਰਡਰ ਤੋਂ ਹੀ, ਜਿੱਥੋਂ ਪਹਿਲੀ ਝੋਟੀ ਪਾਈ ਵੀਡੀਓ ਦਾ ਆਪਾਂ, ਉਹ ਵੇਖੀ ਵੀਰ ਜੀ, ਉਹ ਤਾਂ ਬਾਹਲੇ ਜ਼ਿਆਦਾ ਹੀ ਫੋਨ ਆਏ ਆ।
ਅੱਛਾ, ਜਿੱਥੋਂ ਪਹਿਲਾਂ ਲਿਆਂਦੀ ਸੀ। ਠੀਕ ਹੈ, ਉਹ ਵੇਗੀ ਸੀ। ਠੀਕ ਹੈ। ਅੱਛਾ, ਨੀਲੀ ਦੀ ਡਿਮਾਂਡ ਜ਼ਿਆਦਾ ਹੀ ਆ ਹਨਾ।
ਹਾਂਜੀ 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 ਹਾਂਜੀ, ਬਹੁਤ ਚੰਗੀ ਝੋਟੀ ਰਿਕਾਰਡ ਵਾਲੀ ਆ ਵੀ, ਇਹਨੇ ਪਹਿਲੇ ਸੂਏ ਕੱਢਿਆ 13 ਲੀਟਰ ਦੁੱਧ ਝੋਟੀ ਨੇ,
ਤੇ ਅੱਜ ਇੱਕ ਤੋਕੜ ਗੱਭਣ ਗਾਂ ਵੀ ਲਿਆਂਦੀ ਚੰਗੇ ਦੁੱਧ ਵਾਲੀ।
ਬਹੁਤ ਫਾਰਮ ਵਾਲੀ ਜੋ ਵੱਛੀ ਜੀ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ,
ਫੋਨ ਨੰਬਰ 9855562498 ਜੀ।
ਠੀਕ ਹੈ ਜੀ।
ਹਾਂਜੀ,
ਚਲੋ ਫਿਰ ਸ਼ੁਰੂਆਤ ਆਪਾਂ ਨੀਲੀ ਦੀ ਝੋਟੀ ਤੋਂ ਹੀ ਕਰ ਲਈਏ।
ਲਓ ਜੀ,
ਗੱਭਣ ਆ ਜੇ ਤੇ ਚੰਗੇ ਪਿੱਠ ਪੁੜੇ ਦੀ ਆ ਜਿਹੜੀ, ਪੂਰੀ ਰਾਜੀ ਚੰਗੀ ਸਾਂਭੀ ਆ ਜਿਹੜੀ।
ਠੰਡੀ ਠਾਰ ਝੋਟੀ।
ਠੀਕ ਹੈ ਜੀ। ਬਾਕੀ ਨੀਲੀ ਦੀਆਂ ਝੋਟੀਆਂ ਜ਼ਿਆਦਾ ਠੰਡੀਆਂ ਹੀ ਹੁੰਦੀਆਂ। ਕਿੰਨਾ ਕੁ ਟਾਈਮ ਲੈ ਜਾਵੇ ਵੀਰ ਜੀ ਹਲੇ ਸੂਣ ਚ?
ਇਹ ਵੀ ਜੀ ਹਫਤਾ ਲੈ ਆਈ ਆਏਗੀ ਆ, ਵੇਖ ਲਓ ਆਪਣੇ ਹਿਸਾਬ ਨਾਲ ਲੈ ਜੀ।
ਹਫ਼ਤਾ ਲੈ ਜਾਊਗੀ, ਚੰਗੀ ਤਿਆਰ ਹੋਊਗੀ ਹਨਾ।
ਹਾਂਜੀ, ਬਾਕੀ ਸਾਂਭੀ ਸੁੰਭੀ ਬਹੁਤ ਝੋਟੀ, ਜਿੱਥੋਂ ਅੱਗੇ ਝੋਟੀ ਲਿਆਂਦੀ ਨਾ ਆਪਾਂ ਬਾਰਡਰ ਲਾਗੋਂ ਹੀ, ਇਹ ਵੀ ਉਹਦੇ ਲਾਗੋਂ ਆਈ ਝੋਟੀ, ਉਹ ਪਿੰਡ ਚੋਂ ਆਈ ਜੋ।
ਸਾਂਭੀ ਕਿਸੇ ਵੀਰ ਨੇ ਚੰਗੀ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ,
ਸਾਂਭੀ ਸੁੰਭੀ ਚੰਗੀ ਰੀਝ ਨਾ ਵਾ ਕਿਸੇ ਨੇ ਹਨਾ। ਤੇ ਯਾਰ ਕੀ ਵੀਰ ਜੀ, ਇਹ ਕਿੰਨਾ ਕੁ ਦੁੱਧ ਚਵਾ ਜਾਊਗੀ?
ਦੁੱਧ ਵੀ ਜੀ ਇਹਨੂੰ 16-17 ਕਿਲੋ ਕੀ ਕਹਿੰਦਾ ਝੋਟੀ ਏਡੀ ਨੂੰ, ਜਿੰਨੀ ਸਾਂਭ ਛੱਡੀ ਝੋਟੀ ਵੇਖੋ।
ਅੱਛਾ, ਠੀਕ, ਸਾਂਭੀ ਬੜੀ ਆ ਨਾ।
ਹਾਂਜੀ ਹਾਂਜੀ, 14 ਦੇ ਲਾਗੇ ਬੰਨੇ ਪਹਿਲੇ ਸੂਏ ਕਿਤੇ ਕੱਢਤਾ ਸੀ।
ਲਿਆਓ ਚਲੋ। ਬਾਕੀ ਜਿਹੜੀ ਬਾਰਡਰ ਏਰੀਆ ਦੇ ਜਿਹੜੀ ਨੀਲੀ ਦੀਆਂ ਹੁੰਦੀਆਂ, ਉਹ ਦੁੱਧ ਚੰਗਾ ਕੱਢ ਜਾਂਦੀਆਂ ਵਾ।
ਅੱਛਾ ਬਈ,
ਪਿਓਰ ਨੀਲੀ ਰਾਵੀ ਝੋਟੀ ਆ ਜਿਹੜੀ।
ਸਾਰੇ ਵੇਖੋ ਨਿਸ਼ਾਨੀਆਂ ਹੈਗੀਆਂ।
ਲਿਆਇਓ ਕਰਿਓ ਸਿੱਧੀ ਉੱਥੋਂ ਘੁਮਾ ਲਿਓ। ਅਜੇ ਟਾਈਮ ਜਿਹੜਾ ਸੂਣ 'ਚ ਥੋੜਾ ਖੜਦੀ ਆ। ਬਾਕੀ ਮੌਸਮ ਠੰਡਾ ਹੋਣ ਕਰਕੇ ਪਸ਼ੂ ਨਵਾਏ ਨਵੋਏ ਨਹੀਂ ਆ, ਨਹੀਂ ਤੇ ਇਹੋ ਜਿਹੀਆਂ ਝੋਟੀਆਂ ਦੀ ਪੂਰੀ ਟੌਰ ਨਿਕਲੀ ਹੁੰਦੀ ਜਦੋਂ ਨਵਾ ਨਵੋ ਕੇ ਪਾਈਆਂ। ਬਾਕੀ ਕੋਈ ਵੀਰ ਇੱਥੇ ਆਣ ਕੇ ਪਸੰਦ ਕਰਕੇ ਖੜੇ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ?
ਵੇਖ ਲਓ ਵੀਰ ਜੀ ਕਿੰਨਾ ਕੁ ਰੱਖਣਾ
ਸਾਂਭ ਛੱਡ ਕੇ ਕਰ ਦਿਓ।
ਮੁੱਲ ਤੇ ਵੀ ਜੀ, ਚਲੋ ਸਹੀ ਹੋਏ ਤੇ ਫਿਰ ਤੇ ਚਲੋ ਝੋਟੀ ਸਵਾ ਦੀ ਆ, ਤੇ ਹੁਣ 85,000 ਦੇ ਦਈਏ।
ਅੱਛਾ, ਨਹੀਂ 85 ਦੀ ਨਾ ਦਈਏ, 5 ਹੀ ਡਾ ਦਈਏ ਉਤਲਾ, 80 ਦੀ ਦੇ ਦਈਏ।
ਕਿੰਨੇ ਦੇ ਦਈਏ? 80 ਦੇ ਦਈਏ ਜੀ।
ਜਾਇਜ਼ ਜੋ।
ਕਰ ਦੋ, ਜੇ ਹੈਗੀ ਕਸਰ ਤੇ ਕੱਢ ਦੋ।
78,000 ਦੀ ਵੀ ਝੋਟੀ ਦੇ ਦਈਏ।
ਅੱਛਾ।
ਪਰ ਝੋਟੀ ਵੇਖ ਲਓ, ਕਿਸੇ ਬੰਦੇ ਨੂੰ ਨਹੀਂ ਖੁੰਝੀ।
ਮੈਂ ਤਾਂ ਕਹਿੰਦਾ ਅੱਛਾ।
ਬਾਕੀ ਵੀਰ ਜੀ ਗੱਭਣ ਵੀ ਕੋਈ ਝੋਟੀ ਲਏਗਾ, ਥਣਾਂ ਦੀ ਗਰੰਟੀ ਵੀਰ ਮੇਰਾ ਦਵਾਂਗੇ ਅਸੀਂ ਤੇ ਨਾਲੇ ਪਿੱਛੇ ਦੀ ਗਰੰਟੀ ਦਵਾਂਗੇ।
ਅੱਛਾ। ਤੇ ਜੇ ਆਪਾਂ ਬਿਲਕੁਲ ਜੈਸ ਨੋ ਹੀ ਕਰ ਦਈਏ 200 ਛੋਟ ਵਾਲਾ ਕੰਮ ਤੇ ਕਿੰਨੇ ਦੀ ਕਰ ਦਈਏ?
ਦੱਸ ਦਿਓ ਵੀਰ ਜੀ, ਦੱਸ ਦਿਓ ਤੁਸੀਂ।
ਪੂਰੇ ਕਰ ਦਈਏ 75 ਦੀ?
ਕਰਤੀ ਵੀਰ ਜੀ।
ਅੱਛਾ।
ਮਾਨ ਜੋ ਵੇਲੋ ਦਏਗਾ ਨਾ ਏਡੀ ਝੋਟੀ ਵੇਲੋ, ਪੁੱਠਾ ਵੇਖੋ ਝੋਟੀ ਦਾ ਕਿੱਥੇ ਪੈਣ ਡਿਆ।
ਠੀਕ ਹੈ। ਪੂਰੀ ਚੜਾਈ ਜਾ ਜਿਹੜੀ ਬਾਕੀ ਆ ਥੱਲੇ ਥੋੜੀ ਹਾਂ ਦੇਖ ਸਕਦੇ ਜੀ, ਚੰਗੇ ਪਿੱਠ ਪੁੜੇ ਦੀ ਮਾਲਕ ਆ ਜਿਹੜੀ, ਪੂਰੀ ਚੰਗੇ ਰੀਝ ਨਾਲ ਸਾਂਭੀ ਆ।
ਹਾਂਜੀ, ਬਾਕੀ ਵੇਖੋ ਪਰ ਦਏਗਾ ਨਾ ਵੀਰ ਜੀ ਕੋਈ ਤੂੰ ਸਵਾ ਕੇ ਝੋਟੀ 1.25 ਲੱਖ ਦੀ ਆ ਜਿਹਦੀ ਝੋਟੀ ਵੇਖੋ।
ਠੀਕ ਹੈ ਜੀ। ਠੀਕ ਹੈ ਜੀ, ਅਜੇ ਤਿਆਰ ਹੋਣੀ ਥੱਲਿਓਂ ਚੰਗੀ ਤੇ ਕੰਪੈਕਟ ਜੇ ਹਵਾਨਾ ਇਹਨੇ ਤਿਆਰ ਕਰਨਾ ਵਾ।
ਹਾਂਜੀ,
ਤੇ ਹੁਣ ਆ ਗਾਂ ਵੀਰ ਜੀ ਕਿੰਨੇ ਚਿਰ ਦੀ ਗੱਭਣ ਚੈੱਕ ਪਾਸ 'ਚ?
ਇਹ ਵੀਰ ਜੀ 3 ਮਹੀਨੇ ਦੀ ਗੱਭਣ, 7 ਕਿਲੋ ਦੁੱਧ ਜੋ।
ਅੱਛਾ। ਅੱਛਾ।
ਹਾਂਜੀ,
ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਇਹ ਵੀਰ ਜੀ ਪਹਿਲਾ ਸੂਆ ਹੈਗਾ, ਦੂਸਰੇ ਸੂਏ ਸੂਣਾ ਵਾ, ਪਹਿਲੇ ਸੂਏ ਕੱਢਿਆ 22 ਲੀਟਰ ਦੁੱਧ ਵੱਛੀ।
ਅੱਛਾ।
ਹਾਂਜੀ, ਇਹ ਕਹਿੰਦਾ ਦੁੱਧ ਦੇ ਦੇਗੀ, ਪਰ ਮੌਸਮ ਬੜਾ ਵਧੀਆ ਵਾ, 25-26 ਲੀਟਰ ਦੁੱਧ ਦੇ ਦੇਗੀ ਵੱਛੀ।
ਤਿਆਰ ਕੀਤੇ ਫਿਰ ਚੰਗਾ ਦੁੱਧ ਕੱਢੂਗੇ। ਹਾਂ ਦੇਖ ਸਕਦੇ ਜੀ। ਠੀਕ ਹੈ ਜੀ।
ਹਾਂਜੀ,
ਲਿਆ ਖੋਲੋ ਹਾਂ ਫਿਰ ਤੋਰ ਦਈਏ।
ਬਾਕੀ ਬਰੀਡ ਕੁਆਲਿਟੀ ਬਹੁਤ ਆ ਵੇਖੋ।
ਚਿਹਰਾ ਚੁਹਰਾ ਇਹਦਾ ਦੇਖ ਸਕਦੇ ਜੀ। ਬਾਕੀ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਰੰਗ ਰੂਪ ਵਾਲੀ ਆ ਵੀ। ਮੌਕੇ ਤੇ ਦੁੱਧ ਇਹਦੇ ਕੋਲ ਜਿਹੜਾ 7 ਲੀਟਰ ਦੱਸਦੇ ਆ। ਤੇ
ਇਹਨਾਂ ਖੁੱਲੀ ਛੱਡੀ, ਘਲਿਆਰੇ ਦੀ ਔਲ ਜੀ ਕਰਦੀ ਪਰੇ ਲੈ।
ਝੱਬੂ ਤੋਂ ਥੋੜਾ ਘੱਟ ਤੁਰਦੀ ਆ। ਬਾਕੀ ਪ੍ਰਿੰਟ ਬੜਾ ਸਾਫ਼ ਆ। ਬਾਕੀ ਜਿਹੜਾ ਕਬੀਰ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਹੋ ਸਕਦਾ ਹੋਰ ਜਿਹੜਾ ਵੱਧ।
ਇਹ ਛੱਡੀ ਉਹਨਾਂ ਖੁੱਲੀ ਫਾਰਮ 'ਚ ਹੀ ਤੇ ਘਲਿਆਰੇ ਦੀ ਔਲ ਜੀ ਕਰਦੀ, ਬਾਕੀ ਠੰਡੀ ਠੁੰਡੀ ਬਹੁਤ ਆ।
ਅੱਛਾ। ਖੁੱਲੇ।
ਆ ਵੇਖੋ ਥਣ ਥੁਣ ਬਹੁਤ ਸੋਹਣਾ ਲੱਗਾ ਵੇਖੋ, ਲੱਗ ਕੇ ਦਿਖਾ ਦਿਓ ਮਾੜਾ ਜਿਹਾ ਇਹ।
ਠੀਕ ਹੈ ਜੀ। ਹਾਂ ਦੇਖ ਸਕਦੇ। ਠੀਕ ਹੈ। ਚਲੋ ਲੈ ਜਾਓ ਵੀਰ ਜੀ ਫਿਰ, ਮਿਲਕ ਵੇਨ ਵੀ ਚੰਗੀ ਲੱਗੀ।
ਹਾਂਜੀ, ਬਰੀਡ ਕੁਆਲਿਟੀ ਬੜੀ ਵੀਰ ਜੀ।
ਤੇ ਕੱਦ ਕਾਠ ਇਹਦਾ ਵੀ ਜਿਹੜਾ ਪੂਰਾ ਚੰਗਾ ਵਾ, ਪੂਰੀ ਵਧੀਆ ਹਾਈਟ ਹੈ ਜਿਹੜੀ ਇਹਦੀ ਵੀ, ਝੱਬੂ ਤੋਂ ਥੋੜਾ ਘੱਟ ਹੀ ਤੁਰਦੀ ਆ, ਦੇਖ ਸਕਦੇ ਜੀ।
ਇਹ ਖੁੱਲੀ ਛੱਡੀ ਨਾ ਉਹਨਾਂ ਨੇ ਫਾਰਮ 'ਚ।
ਤੇ ਇਹਦਾ ਵਿੱਚ ਕੀ ਰੱਖ ਦਈਏ ਫਿਰ ਮੁੱਲ ਆਪਾਂ?
ਵੇਖ ਲਓ ਵੀਰ ਜੀ ਵੱਛੀ ਚਲੋ ਢੁੱਕੀ ਹੋਈ ਵੱਛੀ ਤੇ ਮੇਰਾ ਬੰਡੇ ਦੇ ਲਾਗੇ ਬੰਨੇ ਆ।
ਕੱਦ ਦੇ ਤਾਂ ਤੁਹਾਡੇ ਲਾਗੇ ਹੀ ਆਉਂਦੇ ਆ ਜੇ।
ਮੈਂ ਆਖਣ ਡਿਆ ਕਿ ਵੇਖ ਲਓ ਪੂਰਾ ਬਰਾਬਰ ਜਿਹਾ ਹੀ ਆ ਮੇਰੇ, ਪਹਿਲੇ ਵੱਛੀ ਦਾ ਕੱਦ ਹੁੰਦਾ ਹੀ ਨਹੀਂ ਵੇਖ ਲਓ।
ਠੀਕ ਹੈ।
ਹਾਂਜੀ,
ਕਿੰਨੇ ਦੀ ਦਈਏ ਜਾਇਜ਼ ਜੀ?
40 ਦੇ ਦੀ ਵੀਰ ਜੀ,
ਜੈਕ ਬਿਲਕੁਲ ਇਹਦੀ ਵੀ ਆਪਾਂ ਨਾ ਜੈਸ ਨੂੰ ਹੀ ਕਰਨੀ।
ਜੱਸ ਨੌ ਕਰ ਦੋ ਜੋ ਕਰਨਾ। ਬਾਕੀ ਬਰੀਡ ਕੁਆਲਿਟੀ ਵੇਖੋ ਵੱਛੀ, ਦੁੱਧ ਵਿੱਚ 10 ਲੀਟਰ ਕਰ ਦੇਗੀ ਵੱਛੀ ਆ ਕੇ।
ਕਿੰਨੇ ਦੇ? 40 ਚ 3 ਛੱਡ ਦਈਏ?
ਵੇਖ ਲਓ ਜਿੱਦਾਂ ਕਰਨਾ, 35,000 ਹੀ ਦੇ ਦਈਏ ਵੀਰ ਜੀ।
ਕੀ ਹੈਗੀ ਕਸਰ ਹੋਰ? ਜੈਸ ਨੋ ਕਿ ਹੈਗੀ ਮਾਨਤਨ ਕਰ ਦੋਗੇ ਵਿੱਚ ਫਿਰ?
ਬਾਕੀ ਕੋਈ ਵੀਰ ਫੋਨ ਕਰੇਗਾ ਮਾਨਤਾਨ ਕਰਾਂਗੇ ਜ਼ਰੂਰ। ਹਾਂਜੀ ਹਾਂਜੀ, ਬਾਕੀ ਸਾਫ ਸੁਥਰੀ ਬਹੁਤ ਵੱਛੀ ਵੀਰ ਜੀ ਵੇਖੋ, ਚੈੱਕ ਪਾਸ ਆ ਦੇਖੋ।
ਅੱਛਾ ਚਲੋ ਕੋਈ ਵੀ ਫੋਨ ਲਾਵੇ ਇੱਕ ਵਾਰੀ ਹਨਾ। ਠੀਕ ਹੈ ਜੀ। ਠੀਕ ਹੈ ਜੀ। ਪੂਰੀ ਠੰਡੀ ਧੀਰੀ ਆ ਜਿਹੜੀ।
ਹਾਂਜੀ, ਥਣ ਥੁਣ ਬਹੁਤ ਸੋਹਣਾ ਵੇਖੋ ਤੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਿਹੜੀ ਤਾਜੀ ਸੂਈ ਹੈ ਇੱਕ, ਬੱਚਾ ਕੀ ਇਹਦੇ ਮਗਰ?
ਇਹ ਪਰਸੋਂ ਸੂਈ ਵੀਰ ਜੀ, ਵੱਛਾ ਜੋ ਮਗਰ ਇਹਦੇ।
ਇਹਦੇ ਮਗਰ ਬੱਚਾ। ਆ ਥਣ ਦੇਖ ਸਕਦੇ, ਇਹਦਾ ਕਾਫੀ ਕਮਾਲ ਦਾ ਥਣਾਂ ਦਾ ਸਾਈਜ਼ ਵੀ ਆ।
ਕਾਫੀ ਚੰਗੇ ਕੱਦ ਕਾਠ ਵਾਲੀ ਹੈ ਇਹ ਵੀ।
ਇਹ ਵੀ ਮੇਰੇ ਬਰਾਬਰ ਆਉਂਦੀ ਕੋਈ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀ ਜੀ ਇਸ ਵੇਲੇ ਇਹਦੇ ਥੱਲੇ ਜਿਹੜਾ ਕੰਡਾ ਤੋਲਵਾ ਬੋਲਾ ਵਾ, 16-17 ਕਿਲੋ ਦੇ ਵਿੱਚ ਹੋਏਗਾ।
ਅੱਛਾ, 16-17 ਲੀਟਰ ਹੈਗਾ ਵਾ।
ਹਾਂਜੀ, ਇਸ ਵੇਲੇ ਮੌਕੇ ਦਾ ਬੋਲਾ ਜਿਹੜਾ।
ਠੀਕ ਆ।
ਕੱਲ ਸ਼ਾਮੀ ਉਤਰਾ ਮੈਂ ਖਾਲੀ ਕਰਤੀ ਸੀ ਸਾਰੀ ਬੋਲੇ ਤੋਂ, ਮੈਂ ਕਿਹਾ ਦੁੱਧ ਤੇ ਆਉਣੀ ਬਣੇਗੀ।
ਠੀਕ ਆ।
ਹਾਂਜੀ, ਦੁੱਧ ਉਤਰਾ 26-27 ਲੀਟਰ ਚਵਾ ਦੇਗੀ ਵੀਰ ਜੀ।
26-27 ਤੱਕ ਚੱਲ ਜੂਗੀ।
ਬਾਈ ਚੋਣ ਬਹੁਤ ਅੱਬਲ ਲੱਗੀ ਆ।
ਲਿਆ ਫਿਰ ਤੋਰ ਦੋ ਇਹਨੂੰ।
ਲਓ ਵੀਰ ਜੀ।
26-26 ਦੇ ਲਾਗੇ ਬੰਨੇ ਜਿਹੜਾ ਦੁੱਧ ਕਹਿੰਦੇ ਕਿ ਚਵਾ ਦੂਗੀ। ਬਾਕੀ ਬਿਲਕੁਲ ਤਾਜ਼ੀ ਸੂਈ ਆ, ਅਜੇ ਥੋੜੀ ਲੱਪੇ 'ਚ ਵੀ ਆ।
ਲੱਪੇ ਜਿਹਨੇ ਪੱਠੇ ਨਾ ਆਏ ਨਹੀਂ ਧੁੰਦ ਕਰਕੇ ਸਵੇਰ ਦੇ।
ਬਾਕੀ ਇਹ ਆ ਕਿ ਹੁਣ ਮੌਸਮ ਜਿਹੜੇ ਠੰਡਾ ਹੋਣ ਕਰਕੇ ਪਸ਼ੂ ਨਵਾਏ ਧਵਾਏ ਨਹੀਂ ਹੁੰਦੇ ਉਹੋ ਜਿਹੇ। ਸਾਰਿਆਂ ਨੂੰ ਪਤਾ ਹੀ ਹੈ ਕਿ ਹੁਣ ਜਿਹੜਾ ਠੰਡਾ ਮੌਸਮ ਚੱਲਣ ਦਿਆ ਵਾ।
ਬਾਕੀ ਬਰੀਡ ਕੁਆਲਿਟੀ ਵੇਖ ਲਓ ਬਹੁਤ ਜ਼ਿਆਦਾ।
ਬਾਕੀ ਚਿਹਰਾ ਚੂਹਰਾ ਸੋਹਣਾ ਵਾ ਜਿਹੜਾ ਇਹਦਾ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਇਹ ਜਿਹੜੀ ਵੱਛੀ ਆ ਲੋਕੀ 1.25 ਲੱਖ ਮੰਗੀ ਜਾਂਦੇ ਆ, ਪਰ ਆਪਾਂ ਨਹੀਂ ਮੰਗਣਾ।
ਅੱਛਾ, ਆਪਾਂ ਕਿੰਨੇ ਦੀ ਦੇ ਦੇਣੀ?
ਕਿੰਨੇ ਦੇ ਦਈਏ ਫਿਰ?
ਕਰ ਦਈਏ ਜਾਇਜ਼ ਹੀ ਆ ਵੀ।
ਵੇਖ ਲਓ,
ਕਿੰਨੇ ਦੀ ਦੇਣੀ ਜੇ?
75,000 ਦੇ ਦਈਏ ਵੀਰ ਜੀ।
75,000 ਦੀ।
ਹਾਂਜੀ,
ਮੌਕੇ ਤੇ ਛੱਡ ਦਈਏ, ਕਰ ਦਈਏ ਮਾਨਤਾ ਨਾਲ।
ਦੱਸ ਦੋ ਕਿੰਨਾ ਕਰਨਾ ਵੀਰ ਜੀ, ਦੱਸ ਦੋ।
ਕਿੰਨੇ ਦੀ? ਪੂਰੇ 70 ਦੀ ਕਰ ਦਈਏ।
68,000 ਦੀ ਵੱਛੀ ਦੇ ਦਾਂਗੇ ਵੀਰ ਜੀ।
ਅੱਛਾ, 68,000 ਦੀ।
ਹਾਂਜੀ, ਬਾਕੀ ਵੇਖੋ ਕਰ ਦਾਂਗੇ ਵੀਰ ਜੀ।
ਮਾਨਤਾਨ ਵਿੱਚ ਹੋਰ ਕਰ ਦੋਗੇ?
ਵੇਖੋ ਠੰਡੀ ਠਾਰ ਮੱਟੀ ਵਾਲਾ ਚੱਡਾ, ਕੋਈ ਭਾਲ ਨਹੀਂ ਵੱਛੀ ਨੂੰ।
ਮੈਂ ਦੇਖ ਸਕਦੇ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਨਾ ਅਕਸਰ ਭੁੱਖੀ ਆ ਵੱਛੀ ਨਾ, ਪੱਠੇ ਨਹੀਂ ਆਏ ਰਾਤੀ ਹਨੇਰੇ, ਮੈਂ ਡੰਗ ਮਾਰ ਲਿਆ ਜਾ ਕੇ ਤੇ ਪੱਠੇ ਨੇ ਮਾਲ ਭੁੱਖਾ ਧੁੰਦ ਕਰਕੇ ਸਿਰ ਤੇ ਜਾਇਆ ਨਹੀਂ ਗਿਆ ਉਹਦਾ।
ਤੇ ਅੱਛਾ ਅੱਛਾ,
ਹਾਂਜੀ, ਬਾਕੀ ਤੂੜੀ ਤਾੜੀ ਪਾਈ ਉਹਦਾ ਮਾੜੀ ਮਾੜੀ ਖਾਣ ਡੀਆਂ, ਹਰਿਆਣਾ ਖਾਊ ਖੂ ਬਹੁਤ ਜ਼ਿਆਦਾ ਜੀ,
ਠੀਕ ਹੈ ਜੀ। ਹਾਂ ਤੂੜੀ ਨੀਰੀ ਅਜੇ ਗਾੜੀ ਪਈ ਆ, ਸਾਰੀ ਪੂਰੀ ਫੁੱਲ ਜੀ।
ਹਰਿਆ ਲਿਆਂਦਾ ਨਹੀਂ ਗਿਆ ਅਜੇ ਠੰਡ ਠੁੰਡ ਕਰਕੇ।
ਹਾਂ ਦੇਖ ਸਕਦੇ ਜੀ।
ਹਾਂਜੀ,
ਤੇ ਆ ਵੀ ਤਾਜੀ ਸੂਈ ਜੇ?
ਇਹ ਵੀ ਤਾਈ ਸੂਈ ਵੀਰ ਜੀ, ਇਹ ਪਹਿਲਣ ਵੱਛੀ ਵੀਰ ਜੀ,
ਇਹਦਾ ਕਿੰਨਵਾਂ ਸੂਆ ਜੇ? ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਪੰਜਵਾਂ ਕੁ ਦਿਨ ਹੋਇਆ ਜੀ।
ਪੰਜਵਾਂ ਕੁ ਦਿਨ ਆ।
ਹਾਂਜੀ, ਇਹ ਥੱਲੇ 12 ਲੀਟਰ ਬੋਲਾ ਜੀ ਵੀਰ ਜੀ।
12 ਲੀਟਰ ਬੋਲੇ ਤਿਆਰ ਕਰ ਗਈ ਹੈ।
ਹਾਂਜੀ, ਪਹਿਲਣ ਵੱਛੀ। ਹਾਂਜੀ, ਦੁੱਧ ਵਿੱਚ 15-16 ਕਿਲੋ ਦੇ ਦੇਗੀ।
ਕਿੰਨਾ ਚਵਾ ਜੂਗੀ ਇਹ? 15-16 ਲੀਟਰ ਕਰ ਜੂਗੀ।
ਹਾਂਜੀ ਹਾਂਜੀ ਹਾਂਜੀ, ਬਾਕੀ ਥਣ ਥੁਣ ਬਹੁਤ ਸੋਹਣਾ ਵਾ।
ਲਿਆ ਫਿਰ ਥਣ ਦੇਖ ਸਕਦੇ ਜੇ, ਪਹਿਲਾ ਸੂਆ ਵੈੜ ਆ। ਲਿਆ ਤੋਰ ਦੋ ਇਹਨਾਂ ਨੂੰ। ਇਹਦੇ ਮਗਰ ਬੱਚਾ ਕੀ ਜੇ?
ਵੱਛੀ ਦੇ ਵੀਰ ਜੀ ਮਗਰ
ਇਹਦੇ ਮਗਰ ਵੱਛੀ ਹੈ ਜਿਹੜੀ। ਬਾਕੀ ਕੰਪੈਕਟ ਜਿਹਾ ਹਵਾਨਾ, ਇਹਦਾ ਵੀ ਰੰਗ ਰੁੰਗ ਜਿਹੜਾ ਕਾਫੀ ਸਾਫ਼ ਆ।
ਪਤਾ ਇਹਨੂੰ ਇੱਧਰ ਨੂੰ ਦੇਖੋ, ਬਰੀਡ ਕੁਆਲਿਟੀ ਬਹੁਤ ਆ।
ਲੈ ਜਾਓ ਜੀ।
ਤੇ ਇਹਦਾ ਵੀਰ ਜੀ ਕੀ ਰੱਖ ਦਈਏ ਮੁੱਲ ਫਿਰ ਆਪਾਂ?
ਮੁੱਲ ਵੀ 45,000 ਰੁਪਈਆ ਦਾ।
45,000?
ਹਾਂਜੀ।
ਕਰ ਦਈਏ ਜਾਇਜ਼ ਜੀ ਇਹ ਵੀ।
ਕਰ ਦੋ, ਵੇਖ ਲਓ ਜਾਇਜ਼ ਮੰਗੇ, ਵੱਧ ਨਹੀਂ ਉਤਰਾ ਮੰਗੇ ਮੈਂ। ਵੱਛੀ ਬੜੀ ਹੈ।
43 ਦੀ ਕਰ ਦਈਏ?
ਹਾਂਜੀ।
43 ਦੀ।
42,000 ਦੀ ਵੱਛੀ ਵੀਰ ਜੀ, ਹਾਂ ਨਹੀਂ ਕਰ ਦਾਂਗੇ, ਛੋੜ ਹੀ ਹੋਏਗੀ ਵਿੱਚੋਂ ਜੀ।
ਅੱਛਾ, 42 ਦੀ। ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਹੈ?
ਹਾਂਜੀ ਵੀਰ ਜੀ। ਬਸ ਧੰਨਵਾਦ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਇੱਕ ਝੋਟੀ ਗੱਭਣ ਤੇ ਬਾਕੀ ਜਿਹੜੀਆਂ ਇੱਥੇ ਸੂਈਆਂ ਵਾ, ਜਿਹੜੀ ਆ ਵੀ ਗੱਭਣ ਆਪਣੇ ਇੱਥੇ ਆ ਕੇ ਪਾਸ ਕਰਵਾ ਕੇ ਖੜੋ ਜੀ। ਆਪਣੀ ਤਸੱਲੀ ਕਰਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਆਪਣੀ ਤਸੱਲੀ ਕਰਕੇ ਖੜਨ ਦੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।